ਮਿਡਲ ਕਲਾਸ ਮੁੰਨੇ ਜਲਦੀ ਜਲਦੀ ਸਮਾਨ ਲੈ ਕੇ ਜਾਣਾ ਰਿਸ਼ਤੇਦਾਰ ਵੀ ਆਉਣ ਵਾਲੇ ਨੇ ਮੰਮੀ ਤੋਂ ਕਹਾਈ ਨਾ ਪਿਆ ਨਤਰ ਓ ਛਟੂ ਓਏ ਛਟੂ ਜਾ ਲਾਲੇ ਨੂੰ ਪੇ ਕਰੋ ਮੈਂ ਲਾਲਾ ਹੀ ਆਂ ਔਰ ਮੈਂ ਵੈਲਡਰ ਆਂ ਹਾਂ ਕਾਲਾ ਲਾਲੋ ਸ਼ਕਲੋਂ ਦਾ ਚੋਰ ਲੱਗਦਾ ਔਰ ਮੇਰਾ ਦਿਮਾਗ ਨਾ ਖਰਾਬ ਕਰੇ ਤੜਕੇ ਤੜਕੇ ਚਾਹੀਦਾ ਕੀ ਤੈਨੂੰ ਇਹ ਦੱਸ ਮੈਂ ਕਰੂ ਲਾਲਾ ਸਾਹਿਬ ਨੌਨ ਲਾਲ ਸਾਹਿਬ ਨੇਗਾ ਹਾਂ ਹੈਗਾ ਜਲਦੀ ਜਲਦੀ ਹੱਥ ਤੋਗੇ ਨਾ ਪੰਜਾ ਪੂਜਿਆ ਪਾ ਦੋ ਓਏ ਉਹ ਮੇਰਾ ਦਿਮਾਗ ਨਾ ਖਰਾਬ ਕਰ ਏ ਉਹ ਲੈਣਾ ਕੀ ਓਏ ਇੱਕ ਤਾਂ ਤੜਕੇ ਦੀ ਹੁਣੀ ਬੁਣੀ ਹੋਈ ਉੱਤੋਂ ਤੂੰ ਦਿਮਾਗ ਖਰਾਬ ਕੀਤਾ ਉਹ ਲੈਣਾ ਕੀ ਆ ਤੂੰ ਉਹ ਬੁਣੀ ਭਰਾਵਾ ਸਵਾਹਣੀ ਤੇਰੇ ਵਰਗਾ ਲਾਲਾ ਹੋਵੇ ਬੁਣੀ ਸਵਾਹਣੀ ਐ ਐ ਕਰੋ ਲਾਲਾ ਸਾਹਿਬ ਦੋ ਰੈਡ ਬੋਲ ਦੇ ਦੋ ਨਾ ਤੋ ਇਹ ਨਾ ਕੀਤੇ ਤਾ ਸੁਣਿਆ ਏ ਕਿੱਥੋਂ ਸੁਣਿਆ ਨਾ ਓ ਜਲਦੀ ਦਿਓ ਯਾਰ ਉਹ ਰੈਡ ਬੋਲ 120 ਰੁਪਏ ਦੀ ਐ ਇੱਕ ਹਾਂ ਐਗਰੋ ਲਾਲਾ ਸਾਹਿਬ ਉਤਲੇ 20 ਰੁਪਏ ਦੇ ਨਾ ਦੋ ਲੋਰੀ ਜਿਲੇ ਦੇ ਦੋ ਕਰ ਕਰਕੇ ਕਰਕੇ ਦਿਮਾਗ ਖਰਾਬ ਕਰਵਾਉਂਦਾ ਹਾਂ ਆਹ ਵੜਾ ਇੱਕ ਹੋਰ ਦੇ ਦੋ ਐਨੇ ਵੀ ਨਹੀਂ ਗਰੀਬ ਅਸੀਂ ਹੜ ਲਾਲਾ ਸਾਹਿਬ ਇਹ ਕਮਜ਼ੋਰ ਬਹੁਤ ਨੇ ਓਏ ਕਮਜ਼ੋਰ ਨੂੰ ਤੂੰ ਇਹਨਾਂ ਨਾਲ ਕਬੱਡੀ ਖੇਡ ਨਹੀਂ ਐ ਲਾਲਾ ਸਾਹਿਬ ਇੱਕ ਪੈਨਸਲ ਲੈ ਲਓ ਓਏ ਪੈਨਸਲ ਨਹੀਂ ਟੌਫੀਆਂ ਲੈ ਜਾ ਓ ਜਾ ਭਰਾਵਾ ਓਨੋ ਪੈਨਸਲ ਦੀ ਜਗ੍ਹਾ ਟੌਫੀਆਂ ਨਾਲ ਕਾਪੀ ਦੇ ਕੰਮ ਕਰ ਲਵੇ ਜਾਗਾ ਕੋਈ ਹੋਰ ਦਿਨਾਂ ਤੋਂ ਲੈ ਲੈ ਇੰਦੇ ਕੋਲ ਕੁਝ ਨਹੀਂ ਹੈ ਓਏ ਇੱਕ ਤਾਂ ਤੂੰ ਮੇਰਾ ਤੜਕੇ ਦਾ ਹੂੰ ਦਿਮਾਗ ਖਰਾਬ ਕੀਤਾ ਉੱਤੋਂ ਤੋਂ ਮੇਰੇ ਗਾਹ ਕ ਭਜਾਈਏ ਨਾ ਚੱਲੇ ਉਹ ਨਹੀਂ ਨਹੀਂ ਲਾਲਾ ਸਾਹਿਬ ਸਮਾਨ ਤਾਂ ਲੈ ਲੈ ਲੰਦੋ ਸਮਾਨ ਤਾਂ ਦੇ ਦੋ ਓਏ ਸਮਾਨ ਕਾ ਦਾ ਤੂੰ ਮੇਰਾ ਦਿਮਾਗ ਖਰਾਬ ਕੀਤਾ ਤੜਕੇ ਦਾ ਐ ਕਰੋ ਲਾਲਾ ਸਾਹਿਬ ਇੱਕ ਪੱਤੀ ਦੇ ਦੋ ਹੜਾ ਲਾਲਾ ਸਾਹਿਬ ਇਹਨਾਂ ਲਾਚੀਆਂ ਵੀ ਮਿਲਣੀਆਂ ਓਏ ਲਾਚਗਾ ਨਹੀਂ ਇਹ ਲਾਚਗਾ ਦਾ ਫਲੇਵਰ ਹੈ ਆਇਆ ਕਰੋ ਖੋਲ ਕੇ ਦਿਖਾਓ ਵੇ ਖੋਲ ਕੇ ਸੂਟ ਆ ਵੀ ਬਾਜਾ ਚ ਮੈਂ ਫੇਰ ਪੈਕ ਕਰ ਦੂੰ ਮੈਂ ਤੈਨੂੰ ਚਾਹਣਾ ਬਣਾ ਕੇ ਦੇ ਦਿਆ ਮੈਂ ਠੀਕ ਹੈ ਚਾਹ ਬਣਾ ਦੋ ਲਾਲਾ ਸਾਹਿਬ ਇੱਕ ਚੂਹੇ ਮਾਰਨ ਵਾਲੀ ਦਵਾਈ ਵੀ ਦੇ ਦੋ ਨਾ ਘਰੇ ਲੈ ਕੇ ਜਾਣੀ ਨਾ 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 ਚੂਹੇ ਨਾਲ ਆ ਜਾ ਵੀ ਆਪਾਂ ਇੱਥੇ ਹੀ ਖਵਾ ਦਈਏ ਮੈਨੂੰ ਫੋਰ ਕੋਈ ਕੋਕੂਕ ਤਾਂ ਨਹੀਂ ਪੀਣਾ ਨਹੀਂ ਨਹੀਂ ਲਾਲਾ ਸਾਹਿਬ ਇਹਨਾਂ ਨੇ ਕੋਕ ਨਹੀਂ ਪੀਣਾ ਤੁਸੀਂ ਇਕੱਲੇ ਦਵਾਈ ਦੇ ਦਿਓ ਕਮਾਲ ਦਾ ਬੰਦਾ ਉਹ ਭਰਾਵਾ ਹੱਥ ਕਰਦਾ ਤੂੰ ਔਰ ਇਹ ਪੱਕਾ ਚੂਹੇ ਮਾਰ ਦੂੰਗੀ ਨਾ ਆ ਜੋਏ ਮਰਨ ਵਾਲੀ ਏ ਪੱਕੀ ਗੱਲ ਨਾ ਉਹ ਖਾ ਕੇ ਵੇਲਾ ਨਹੀਂ ਯਕੀਨਤਾ ਭਰਾਵਾ ਸੁਬਜੋ ਬਮੋੜਾ ਮੇਰੇ ਜਵਾਕ ਵੀ ਨੇ ਨਿੱਕੇ ਨਿੱਕੇ ਉਹ ਦਿਮਾਗ ਨਾ ਖਰਾਬ ਕਰ ਜਾਂਦਾ ਰਾ ਉਹ ਭਰਾ ਚੰਗਾ ਓਏ ਮੈਂ ਤੂੰ ਸਮਾਨ ਤਾਂ ਲੈ ਲੈ ਹੁਣ ਜਾਂਦਾ ਨਹੀਂ ਲਾਲਾ ਸਾਹਿਬ ਲਫਾਵਾ ਤਾਂ ਦੇ ਦੋ ਲੈ ਲਫਾਵਾ ਇਹਨੂੰ ਤੂੰ ਦੁਹਿਆਂ ਦਾ ਸਮਾਨ ਲਿਆ ਓਏ ਉਹ ਲਫਾਫਾ ਨਹੀਂ ਹੈਗਾ ਚੱਲ ਜਾ ਉਹ ਫਰ ਐ ਕਰੋ ਗੱਟੂ ਦੇ ਦੋ ਨਾ ਗੱਟੋਂ ਨੂੰ ਤੋ ਡੇਢ ਕਵਾਂਟਲ ਸਮਾਨ ਲਿਆ ਏ ਉਹ ਤੁਰ ਜਾ ਜਾਵੇਂ ਦਿਮਾਗੜਾ ਖਰਾਬ ਕਰ ਜਾ ਬਾਬਾ ਲਵਾਵਾ ਤੇਰੇ ਕੋਲੇ ਆਣੀ ਤਾਂ ਤੂੰ ਬਣਿਆ ਵੱਡਾ ਨਾਲਾ ਓਏ ਤੂੰ ਤੜਕੇ ਦਾ ਦਿਮਾਗੜਾ ਖੀਤਾ ਜਾ ਐ ਕਰੋ ਲਾਲਾ ਸਾਹਿਬ ਮੁਰਸ਼ਾਗਾ ਹਾਇਗਾ ਉਪਰਾਵਾ ਕਦੀ ਆਪ ਵੀ ਕਰ ਲਿਆ ਕਰੋ ਤੁਰ ਤੁਰਦਾ ਜੀ ਲੜਾ ਸਾਹਿਬ ਐ ਕਰੋ ਜਿੰਦਰਾ ਹੈਗਾ ਜੀ ਹਾਂ ਉਪਰਾਵਾ ਦੀ ਦੁਕਾਨ ਨੂੰ ਜਿੰਦਰਾ ਮਾਰ ਕੇ ਘਰੇ ਚੱਲ ਜਾ ਤੇਰੇ ਕੋਲ